ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਲ ਨੂੰ ਪਿਤਾ ਦਾ ਜਿਹੜਾ ਦਰਜਾ ਦਿੱਤਾ ਤੇ ਧਰਤੀ ਨੂੰ ਮਾਤਾ ਦਾ ਦਰਜਾ ਦੇ ਕੇ ਉੱਥੇ ਹਵਾ ਜਿਹੜੀ ਹੈ ਉਸ ਨੂੰ ਗੁਰੂ ਦਾ ਦਰਜਾ ਦਿੱਤਾ। ਸਤਲੁਜ ਦਰਿਆ ਦੇ ਬਹੁਤ ਹੀ ਰਮਣੀਕ ਬੰਨ੍ਹ ਦੇ ਉੱਤੇ ਅੱਜ ਅਸੀਂ ਇੱਧਰ ਗੇੜਾ ਜਿਹੜਾ ਉਹ ਮਾਰਨ ਆਏ ਆਂ ਤੇ ਸਾਰੇ ਵਿਊ ਵੀ ਦੇਖਾਂਗੇ ਤੇ ਕੁਝ ਗੱਲਾਂ ਬਾਤਾਂ ਵੀ ਇੱਥੇ ਬੈਠ ਕੇ ਕਰਾਂਗੇ। ਆਓ ਦੇਖਦੇ ਹਾਂ ਸਤਲੁਜ ਦਰਿਆ ਦਾ ਬੰਨ੍ਹ। ਸੀਤੇ ਭਾਈ, ਦੇਖ ਲੈ ਵੀ ਆਪਣੇ ਦਾਦਿਆਂ ਦੀਆਂ, ਪੜਦਾਦਿਆਂ ਦੀਆਂ ਇੱਥੇ ਇਹ ਲੰਘ ਗਈ ਸਾਰੀ। ਤੁਸੀਂ ਚਲੋ ਬਾਅਦ ਚ ਆਏ ਆ ਸਿੰਬਲੀ ਤੋਂ, ਵੀ ਗੁਰਨੇਕ ਢਿੱਲੋਂ ਇਹ ਵੀ ਬਾਅਦ ਚ ਆਏ ਆ। ਕਿਸੇ ਟਾਈਮ ਇਹੋ ਜਿਹਾ ਟਾਈਮ ਤਾ ਵੀ ਨਾ ਤਾਂ ਹੈੱਡ ਹੁੰਦਾ ਤਾ, ਨਾ ਹੀ ਕੋਈ ਹੋਰ ਸਿਸਟਮ ਤਾ। ਉਹ ਸਾਡੇ ਬਾਪੂ ਹੁਣੀ ਦੱਸਦੇ ਤੇ ਵੀ ਐਦਾਂ ਪਏ ਹੁੰਦੇ ਤੇ ਉੱਪਰ ਤੇ ਹੜ੍ਹ ਦਾ ਪਾਣੀ ਆਉਣਾ ਤੇ ਜਿਹੜਾ ਰਾਤ ਨੂੰ ਮੰਜਿਆਂ ਦੇ ਥੱਲਿਓਂ ਘੁੰਮ ਜਾਣਾ।
ਉਦੋਂ ਭਾਜੀ ਰੋਕ ਹੈ ਨਹੀਂ ਸੀ, ਪਾਣੀ ਜਾਂਦਾ ਸੀ ਉੱਥੇ ਤੱਕ, ਆਪਣੇ ਪਿੰਡ ਤੱਕ। ਹੁਣ ਬੰਨ੍ਹ ਲੱਗ ਗਏ, ਪਰ ਬੰਨ੍ਹ ਵੀ ਕਾਹਦੇ ਲੱਗੇ, ਕੱਚੇ ਹੀ ਆ ਨਾ, ਯਕੀਨ ਤਾਂ ਕੋਈ ਹੈ, ਹੌਲੀ ਹੀ ਆ ਬਹੁਤਾ।
ਯਕੀਨ ਕੋਈ ਨਹੀਂ ਹੈਗਾ। ਵੀ ਇਹਦਾ ਕੋਈ ਰੱਬ ਰਾਖਾ ਆ ਬੰਨ੍ਹ ਦਾ, ਵੀ ਜੇ ਦੇਖਿਆ ਜਾਵੇ ਇਹਦੇ ਮੂਹਰੇ, ਇਹ ਖਵਾਜੇ ਮੂਹਰੇ ਕਾਹਦਾ ਬੰਨ੍ਹ ਹੈ?
ਨਾ, ਨਾ, ਪਾਣੀ
ਕੋਈ ਬੰਨ੍ਹ ਨਹੀਂ ਹੈਗਾ। ਵੀ ਇਹ ਤਾਂ ਜੇ ਹੋਰ ਬਾਹਰਲੇ ਦੇਸ਼ਾਂ 'ਚ ਕਿਤੇ ਦੇਖਿਆ ਜਾਵੇ, ਚਲੋ ਥੋੜ੍ਹਾ ਬਹੁਤ ਮੈਂ ਦੇਖ ਕੇ ਆਇਆ ਵੀ ਪੱਕੇ ਬੰਨ੍ਹ ਬਣੇ ਹੋਏ ਆ। ਤੁਸੀਂ ਇੱਕ ਗੱਲ ਹੋਰ ਦੇਖੋ, ਕਿੰਨਾ ਚਿਰ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ, ਵੀ ਜੇ ਇਹ ਸਤਲੁਜ ਪੱਕਾ ਕੀਤਾ ਜਾਂਦਾ, ਕਿੰਨੀ ਬਿਜਲੀ ਬਣ ਸਕਦੀ ਸੀ ਟਰਬਾਈਨਾਂ ਲਾ ਕੇ?
ਬਣ ਸਕਦੀ, ਜੇ ਰੋਕ ਕੇ ਬਣਾਉਣ, ਪੱਕਾ ਕਰ ਦੇਣ।
ਨਹੀਂ, ਹੁਣ ਸਾਨੂੰ ਜਿਹੜਾ ਸਤਲੁਜ ਦਰਿਆ ਆ, ਇਹਦਾ ਕੋਈ ਫਾਇਦਾ ਹੈ ਆਪਾਂ ਨੂੰ?
ਇਹ ਤਾਂ ਇਹੀ ਆ ਵੀ ਡਰਾਉਂਦਾ ਹੀ ਆ ਕੇ ਬਰਸਾਤ ਬਰਸਾਤ ਤਾਂ। ਹੁਣ ਟੁੱਟ ਗਿਆ,
ਚਲੋ, ਡਰਾਉਣੇ ਵਾਲੀ ਗੱਲ ਵੱਖਰੀ ਆ ਵੀ ਜੇ ਮੰਨ ਲਓ ਇੱਕ ਨਹਿਰ ਚੱਲਦੀ ਆ, ਚਲੋ ਉਹਦਾ ਫਾਇਦਾ ਹੈ, ਲੋਕਾਂ ਨੂੰ ਪਾਣੀ ਮਿਲਦਾ ਕੁਛ ਆ। ਹੁਣ ਇਹਦਾ ਕੋਈ ਫਾਇਦਾ ਨਹੀਂ, ਪਾਣੀ ਉੱਪਰੋਂ ਆਉਂਦਾ, ਪਾਕਿਸਤਾਨ ਨੂੰ ਲੰਘ ਜਾਂਦਾ।
ਇਹਦਾ ਪਾਣੀ ਇਕੱਠਾ ਕਰਕੇ ਖੇਤਾਂ ਨੂੰ ਦੇਣਾ ਚਾਹੀਦਾ।
ਹਾਂ, ਜੇ ਪੱਕਾ ਹੋਊ ਤਾਂ।
ਜੇ ਪੱਕਾ ਹੋਊ ਤਾਂ ਸੂਏ ਨਿਕਲਣ ਏਦਾਂ।
ਵੀ ਕਿਤੇ ਟਰਬਾਈਨਾਂ ਲਾ ਕੇ ਬਿਜਲੀ ਬਣ ਸਕਦੀ ਆ, ਕੁਛ ਬਣ ਸਕਦੀ ਆ। ਇਹ ਸਰਕਾਰਾਂ ਕਿੰਨੀਆਂ ਬਦਲ ਗਈਆਂ, ਕਾਂਗਰਸ ਆਈ, ਬੀਜੇਪੀ ਆਈ, ਅਕਾਲੀ ਦਲ ਆਈ, ਕਿਸੇ ਨੇ ਕੋਈ ਇਸ ਪਾਸੇ ਨੂੰ ਸੋਚਿਆ ਨਹੀਂ। ਅਕਸਰ ਨੂੰ ਜੇ ਕਿਸੇ ਟਾਈਮ ਪੰਜ ਦਰਿਆਵਾਂ ਦੀ ਧਰਤੀ ਸੀ, ਅੱਜ ਚਲੋ ਤਿੰਨੇ ਰੱਖ ਲਓ, ਬਿਆਸ ਆ, ਸਤਲੁਜ ਆ, ਥੋੜ੍ਹੀ ਬਹੁਤੀ ਕਿਤੇ ਵੀ ਦੇਖੋ ਕਿੰਨਾ ਵਧੀਆ ਪੰਜਾਬ ਨੂੰ ਦੇਣ ਆ ਪਾਣੀ ਦੀ।
ਵੀ ਜਿਹਦਾ ਕੋਈ ਰਹੇ ਰੱਬ ਦਾ ਨਾਮ। ਪਰ ਫੇਰ ਵੀ ਪੰਜਾਬ ਨਾ ਹਰੇਕ ਗੱਲੋਂ ਜਿਹੜਾ ਆ ਉਹ ਸੱਖਣਾ ਆ, ਵੀ ਏਦਾਂ ਨਹੀਂ ਹੋਣਾ ਚਾਹੀਦਾ। ਆਪਣੇ ਹੀ ਘਰ ਭਰ ਕੇ ਦੱਸੋ ਕੋਈ ਫਾਇਦਾ? ਘੱਟੋ ਘੱਟ ਇੰਨੀ ਜਨਤਾ ਆ, ਰਾਜਾ ਜਿਹੜਾ ਉਹਦੀ ਪਰਜਾ, ਉਹਦੀ ਜਿਹੜੀ ਆ ਧੀ ਪੁੱਤ ਹੁੰਦੀ।
ਢਿੱਲੋਂ, ਤੈਂ ਕਿੰਨਾ ਕੁ ਪਾਣੀ ਦੇਖਿਆ ਇੱਥੇ ਜਦ ਦਾ ਤੂੰ ਆਇਆ ਦਰਿਆ 'ਚ?
ਨਹੀਂ, ਇੱਕ ਵਾਰ ਤਾਂ ਇਹੋ ਜਿਹਾ ਢਿੱਲੋਂ ਬਣ ਗਿਆ ਤਾ ਵੀ ਚੱਕ ਲੋ ਤੜੀਆ ਤਮੱਲਾ, ਲੈ ਲੋ ਢੋਲ, ਚੱਕ ਲੋ ਚੱਲੀਏ, ਹੈ ਵੀ?
ਸਹੀ ਗੱਲ ਹੈ।
ਉਹ ਕਿਹੜਾ ਸੰਨ ਤਾ ਉਹ?
2 ਸਾਲ ਹੋ ਗਏ।
ਜ਼ਿਆਦਾ ਪਾਣੀ ਤਾਂ 88 ਦੇ ਵਿੱਚ ਆਇਆ।
ਦੋ ਤਿੰਨ ਵਾਰੀ ਭਰ ਲਿਆ ਆਪਾਂ ਨੇ।
ਚਲੋ, ਕੋਈ ਇਹੋ ਜਿਹਾ ਸਮਾਂ ਤਾ ਜਦ ਆਮ ਹੀ ਪਾਣੀ ਚੱਲਦਾ ਤਾ। ਚਲੋ, ਇਹ ਹੁਣ ਜੇ ਆਪਾਂ ਦੇਖੀ ਜਾਈਏ, ਆਹ ਨਾਲ ਜਿਹੜੇ ਲੋਕ ਆ ਵਿਚਾਰੇ, ਇਹਨਾਂ ਦੀਆਂ ਜ਼ਮੀਨਾਂ ਆ, ਇਹ ਆਪਣੀਆਂ ਜ਼ਮੀਨਾਂ ਦੇ ਵਿੱਚ ਬੈਠੇ ਆ, ਉਹਨਾਂ ਦੀ ਮਜਬੂਰੀ ਆ, ਹਨਾ? ਡਰ ਤਾਂ ਲੱਗਦਾ ਹੀ ਆ ਜੇ ਵੱਧ ਪਾਣੀ ਜਦ ਪੂਰੀਆਂ ਸੂਕਾਂ ਪਾਉਂਦੀਆਂ
ਤੇ। ਜਦੋਂ ਪਾਣੀ ਆਉਂਦਾ, ਡਰ ਤਾਂ ਭਾਈ ਸਭ ਨੂੰ ਲੱਗਦਾ।
ਜੇ ਪੱਕੇ ਪ੍ਰਬੰਧ ਹੋਣ, ਤਾਂ ਕਿਤੇ ਨਾ ਕਿਤੇ ਫਾਇਦਾ ਹੈ।
ਹਾਂ ਜੀ,
ਤੇ ਆਪਾਂ ਚਲੋ ਅੱਜ ਸਬੱਬ ਬਣ ਗਿਆ, ਆਪਾਂ ਆਏ ਆਂ, ਆਪਾਂ ਉੱਦਾਂ ਵੀ ਦੇਖਦੇ ਆਂ, ਬੰਨ੍ਹ ਦਾ ਵੀ ਪੂਰਾ ਇਹ ਮੁਆਇਨਾ ਕਰਦੇ ਆਂ ਵੀ ਕੱਚਾ ਆ, ਕਿਵੇਂ ਦਾ ਹੈਗਾ ਆ, ਹਨਾ। ਤੇ ਚਲੋ ਪਹਿਲਾਂ ਤਾਂ ਮੇਟ ਮੂਟ ਵੀ ਹੁੰਦੇ ਤੇ ਹੁਣ ਤਾਂ ਕੋਈ ਮੇਟ ਵੀ ਨਹੀਂ ਦਿਖਦਾ ਇੱਥੇ।
ਕੋਈ ਲੰਘ ਵੀ ਨਹੀਂ ਹੁੰਦਾ ਹੁਣ ਤਾਂ, ਗਾਰਾ ਬਹੁਤ।
ਚਲੋ ਗਾਰਾ ਤਾਂ ਮੀਂਹ ਕਰਕੇ ਹੋ ਗਿਆ।
ਨਹੀਂ, ਮਾੜਾ ਤਾਂ ਮਿੱਟੀ ਮੁੱਟੀ ਪੈਣੀ ਚਾਹੀਦੀ।
ਵੀ ਹੁਣ ਕੋਈ ਮੇਟ ਨਹੀਂ, ਕੋਈ ਕੁਛ ਨਹੀਂ ਦਿਖਦਾ ਹੈਗਾ। ਨਹੀਂ, ਅੱਗੇ ਲਾਲ ਜਿਹੀ ਝੰਡੀ ਲਾ ਕੇ ਬੈਠੇ ਹੁੰਦੇ ਤੇ। ਸਰਕਾਰਾਂ ਦਾ ਕੋਈ ਵੀ ਮਹਿਕਮਾ ਇਹੋ ਜਿਹਾ ਨਹੀਂ ਰਿਹਾ ਵੀ ਜਿਹਦੇ ਵਿੱਚ ਕੋਈ ਭਰਤੀ ਹੋਵੇ ਜਾਂ ਕੋਈ ਮੁਲਾਜ਼ਮ ਹੋਣ। ਢਿੱਲੋਂ ਨੂੰ ਭਰਤੀ ਕਰਾ ਦਈਏ, ਹਜੇ ਤਾਂ ਮੁੰਡਾ ਹੀ ਆ ਇਹ। ਹੈਂ?
ਉੱਦਾਂ ਵੀ ਤਰ ਤੁਰ ਲੈਂਦਾ ਇਹ।
ਦਰਿਆ ਦਾ ਅਸੀਂ ਜਿਹੜਾ ਕੋਈ ਬਹੁਤ ਵਧੀਆ ਇੱਥੇ ਵਿਊ ਵੀ ਦੇਖਿਆ, ਦੋ ਚਾਰ ਅਸੀਂ ਗੱਲਾਂ ਵੀ ਬੈਠ ਕੇ ਇੱਥੇ ਕੀਤੀਆਂ। ਤੇ ਹੁਣ ਜੇ ਦੇਖੀਏ ਵੀ ਇੰਨੀ ਕੁ ਜੜੀ ਬੂਟੀ ਇੱਥੇ ਦਰਿਆ ਦੇ ਉੱਤੇ ਹੈਗੀ ਆ, ਤੇ ਚਾਹੇ ਕਿ ਸਾਨੂੰ ਇਹਦੇ ਬਾਰੇ ਨੌਲੇਜ ਘੱਟ ਆ, ਪਰ ਬਹੁਤ ਕੀਮਤੀ ਬੂਟੀ ਤੁਹਾਨੂੰ ਦਿਖਾਉਂਦੇ ਆ, ਦੇਸੀ ਅੰਜੀਰ। ਆਹ ਦੇਖੋ, ਆਹ ਬੂਟਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਕੈਮਰੇ 'ਚ ਅਸੀਂ ਕੈਦ ਕਰ ਲਿਆ, ਤੁਸੀਂ ਦੇਖ ਸਕਦੇ ਆ ਵੀ ਦੇਸੀ ਅੰਜੀਰ ਦਾ ਬੂਟਾ ਇਹ ਆ। ਜਿਹੜੀ ਆਮ ਅੰਜੀਰ ਆਪਾਂ ਨੂੰ ਪੰਸਾਰੀਆਂ ਤੋਂ ਮਿਲਦੀ ਆ, ਉਹਦੇ ਸਾਹਮਣੇ, ਇਹਦੇ ਸਾਹਮਣੇ ਤਾਂ ਕੁਝ ਵੀ ਹੈ ਨਹੀਂ। ਜਦੋਂ ਜੂਨ ਮਹੀਨਾ ਹੁੰਦਾ ਤਾਂ ਅੰਜੀਰ ਜਿਹੜੀ ਆ ਇਹ ਇੱਥੇ ਪੱਕਦੀ ਆ, ਤਾਂ ਇਹਨੂੰ ਜਦੋਂ ਤੋੜ ਕੇ ਖਾਂਦੇ ਆ ਤਾਂ ਬਹੁਤ ਮਿੱਠੀ ਹੁੰਦੀ ਆ। ਆਕਾਰ ਚਾਹੇ ਇਹਦਾ ਬਹੁਤ ਛੋਟਾ ਹੁੰਦਾ, ਪਰ ਬੜੀ ਮਿੱਠੀ ਅੰਜੀਰ ਜਿਹੜੀ ਆ ਉਹ ਇੱਥੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਮਿਲਦੀ ਆ। ਤੇ ਕਿੱਕਰ, ਖੈਰ, ਦੁਨੀਆ ਭਰ ਦਾ ਦੇਖੋ ਜੀ ਇੱਥੇ ਬਨਸਪਤੀ ਇਹ ਇੱਥੇ ਹੈਗੀ ਆ। ਭੰਗ, ਜਿਹੜੀ ਕਿ ਬਹੁਤ ਹੀ ਲਾਜਵਾਬ ਚੀਜ਼ ਆ। ਅਮਰੀਕਾ ਦੇ ਵਿੱਚ ਮੈਰੋਵਾਨਾ ਜਿਹੜਾ ਆ, ਉਹ ਅਰਬਾਂ ਰੁਪਈਏ ਦੇ ਵਿੱਚ ਵਿਕਦਾ, ਜਦ ਕਿ ਉੱਥੇ ਲੀਗਲ ਵੀ ਹੈਗਾ ਆ। ਤੇ ਜੇ ਇਹੀ ਭੰਗ ਉਹ ਲੋਕ ਦੇਖ ਲੈਣ ਜਿਹੜੇ ਗੋਰੇ ਆ, ਉਹ ਤਾਂ ਇੱਥੇ ਦਰਿਆ ਦੇ ਕੰਢੇ ਲੇਟਣ ਲੱਗ ਜਾਣਗੇ ਵੀ ਵਾਹ ਵੀ ਵਾਹ, ਇੱਥੋਂ ਜਾਣ ਦੀ ਲੋੜ ਨਹੀਂ ਹੈਗੀ ਹੁਣ ਕੋਈ। ਤੇ ਆਯੁਰਵੇਦ ਜਿਹੜਾ ਸਾਡਾ ਆ, ਉਹ ਦੱਸਦਾ ਆ ਕਿ ਜਿੰਨਾ ਵੀ ਨਿਊਰੋਲੋਜੀ ਆ, ਜਿੰਨਾ ਵੀ ਦਿਮਾਗੀ ਸਿਸਟਮ ਆ, ਉਹਦੇ ਲਈ ਜਿਹੜੀ ਇਹ ਭੰਗ ਆ, ਇਹ ਬਹੁਤ ਕਾਰਗਰ ਆ। ਤੇ ਜਿਵੇਂ ਜੇ ਅਸੀਂ ਗੱਲ ਕਰ ਲਈਏ ਅਫੀਮ ਦੀ, ਉਹ ਐਂਟੀਬਾਇਓਟਿਕ ਤੌਰ ਤੇ ਉਹਨੂੰ ਇਹ ਵਰਤਿਆ ਜਾਂਦਾ। ਤੇ ਉਹ ਆਯੁਰਵੈਦਿਕ ਦੀਆਂ ਗੱਲਾਂ ਆ, ਸਾਨੂੰ ਓਨੀ ਨੌਲੇਜ ਨਹੀਂ, ਜਿੰਨੀ ਕੁ ਜਾਣਕਾਰੀ ਸਾਡੇ ਜ਼ਿਹਨ ਦੇ ਵਿੱਚ ਹੈਗੀ, ਅਸੀਂ ਸਾਂਝੀ ਜ਼ਰੂਰ ਕੀਤੀ ਆ। ਇਹ ਖੈਰ ਦਾ ਦਰਖਤ ਜਿਹੜਾ ਹੈ ਉਹ ਬਹੁਤ, ਇਹਦਾ ਜਿਹੜਾ ਪਾਨ ਅਸੀਂ ਖਾਂਦੇ ਆ ਕੱਥਾ, ਉਹਦੇ ਵਿੱਚ ਇਹ ਪੈਂਦਾ, ਬੜੀ ਮਹਿੰਗੀ ਵਿਕਦੀ ਆ। ਜੇ ਕੋਈ ਤੋੜੇ ਤਾਂ ਇਹ ਉਰੇ ਤੇ ਲੈ ਕੇ ਜਾਵੇ ਤਾਂ ਤਸਕਰੀ ਜਿਹੜੀ ਆ ਉਹ ਬਣਦੀ ਆ।
ਥਾਣੇ ਵਾਲਾ ਕੰਮ ਨਾ ਹੋਵੇ, ਡਰਾਈਵਰੀ ਦਾ।
ਇਹ ਜਿਹੜਾ ਬੰਨ੍ਹ ਆ, ਰੋਪੜ ਤੋਂ ਤੇ ਅੱਗੇ ਹਰੀਕੇ ਪੱਤਣ ਤੱਕ ਜਾਂਦਾ ਆ। ਬੂਟਾ ਮੇਰਾ ਖਾਸ ਮਿੱਤਰ, ਇਹ ਵੀ ਮੇਰੇ ਨਾਲ ਆਇਆ ਹੋਇਆ ਤੇ ਇਹਨੇ ਸਾਰੀ ਵੀਡੀਓ ਜਿਹੜੀ ਆ ਉਹ ਵੀ ਕੈਪਚਰ ਕਰੀ ਆ। ਇਹਨੂੰ ਧੂਸੀ ਬੰਨ੍ਹ ਕਹਿੰਦੇ ਆ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਆ ਵੀ ਇੰਨਾ ਕੁ ਵਕਫਾ ਹੈਗਾ ਆ। ਆਹ ਜਿਹੜਾ ਥੱਲੇ ਵਾਲਾ ਸਤਲੁਜ ਦਾ ਤਲ ਹੈਗਾ ਆ ਤੇ ਅਸੀਂ ਜਿੱਥੇ ਖੜ੍ਹੇ ਆ, ਵੱਧ ਤੋਂ ਵੱਧ ਇਹਦੀ ਉਚਾਈ ਜਿਹੜੀ ਹੋਊਗੀ 10 ਤੋਂ 12 ਫੁੱਟ ਦੀ ਉਚਾਈ ਆ। ਸੋ ਰੱਬ ਆਸਰੇ ਸਾਰੇ ਦਾ ਸਾਰਾ ਸਿਸਟਮ ਇੱਥੇ ਹੈਗਾ ਤੇ ਕੋਈ ਖਾਸ ਇਹੋ ਜਿਹਾ ਪ੍ਰਬੰਧ ਨਹੀਂ ਹੈਗਾ ਵੀ ਜੇ ਕੋਈ ਪਾਣੀ ਵਾਫਰ ਆ ਜਾਵੇ ਤਾਂ ਕੋਈ ਬਚਾਅ ਹੈਗਾ ਆ। ਸੋ ਜੇ ਦਰਿਆ ਦੇ ਇੱਧਰਲੇ ਪਾਸੇ ਅਸੀਂ ਦੇਖੀਏ ਤਾਂ ਕਾਫੀ ਡੂੰਘਾਈ ਆ। ਦਰਿਆ ਤੋਂ ਆਬਾਦੀ ਵਾਲੇ ਪਾਸੇ ਜਿਹੜਾ ਆ, ਹੁਣ ਮੈਂ ਇੱਥੇ ਇਹ ਖੜ੍ਹਾ ਆ ਤੇ ਇਹ ਦੇਖ ਸਕਦੇ ਆ ਕਿ ਦਰਿਆ ਜਿਹੜਾ ਆ ਉਹਦਾ ਲੈਵਲ ਬਰਾਬਰ ਆ, ਇੱਧਰਲਾ ਪਾਸਾ ਤੇ ਉੱਧਰਲਾ ਪਾਸਾ। ਵਿਚਾਲੇ ਆ ਇੰਨਾ ਕੁ ਜਿਹੜਾ ਇਹਨੂੰ ਅਸੀਂ ਬੰਨ੍ਹ ਕਹਿੰਦੇ ਆ, ਬਸ ਜਸਟ ਇੱਕ ਮਿੱਟੀ ਇਕੱਠੀ ਕਰਕੇ ਸਾਈਡਾਂ ਤੇ ਲਾਈ ਹੋਈ ਆ। ਇਹਦਾ ਜਿਹੜਾ ਬੰਨ੍ਹ ਦਾ ਚੌੜਾਈ ਆ, ਉਹ ਵੀ ਕੋਈ ਜ਼ਿਆਦਾ ਨਹੀਂ, ਵੱਧ ਤੋਂ ਵੱਧ 8 ਤੋਂ 10 ਫੁੱਟ ਦੀ ਇਹ ਚੌੜਾਈ ਜਿਹੜੀ ਕਿ ਉਹ ਹੋ ਸਕਦੀ ਆ। ਤੇ ਮੇਰੇ ਕਹਿਣ ਦਾ ਭਾਵ ਇਹ ਆ, ਵੀਡੀਓ ਬਣਾਉਣ ਤੋਂ ਭਾਵ ਇਹ ਆ ਕਿ ਸਰਕਾਰਾਂ ਜਿਹੜੀਆਂ ਆ, ਉਹ ਜੇ ਧਿਆਨ ਦੇਣ ਤਾਂ ਬਹੁਤ ਕੁਝ ਹੋ ਸਕਦਾ, ਪਰ ਧਿਆਨ ਕਿਸੇ ਦਾ ਨਹੀਂ, ਬਸ ਜਸਟ ਇੱਕ ਜਿਵੇਂ ਕਹਿ ਲਓ ਵੀ ਫਾਰਮੈਲਿਟੀ ਆ। ਜਦੋਂ ਲੋਕ ਆਵਾਜ਼ ਉਠਾਉਂਦੇ ਆ। ਜਦੋਂ ਪਾਣੀ ਆਉਂਦਾ ਤੇ ਫੇਰ ਹਰ ਤਰ੍ਹਾਂ ਦਾ ਮਹਿਕਮਾ ਜਿਹੜਾ ਉਹ ਐਕਟਿਵ ਹੋ ਜਾਂਦਾ ਕਿ ਪਹਿਲਾਂ ਤੁਸੀਂ ਡੁੱਬੋ, ਫੇਰ ਅਸੀਂ ਉਹਦਾ ਬਚਾਅ ਕਰਾਂਗੇ। ਫਿਰ ਕਿਸ਼ਤੀਆਂ ਵੀ ਆਉਂਦੀਆਂ, ਸਾਰਾ ਕੁਝ ਆਉਂਦਾ। ਕਹਿਣ ਤੋਂ ਮਤਲਬ ਕਿ ਵੀ ਪਹਿਲਾਂ ਕੋਈ ਪ੍ਰਬੰਧ ਨਹੀਂ, ਨਾ ਕਿਸੇ ਠੋਕਰ ਦੀ ਕੋਈ ਦੇਖ ਰੇਖ ਹੈਗੀ ਆ, ਨਾ ਕਿਸੇ ਕੋਈ ਹੋਰ ਸਿਸਟਮ ਹੈਗਾ ਆ। ਤੇ ਮੈਂ ਇਕੱਲੀ ਇਸ ਸਰਕਾਰ ਬਾਰੇ ਹੀ ਵੀ ਗੱਲ ਨਹੀਂ ਕਰਦਾ। ਹੁਣ ਤੋਂ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਹੁਣ ਤੱਕ ਜਿਹੜਾ ਆ ਉਹ ਮਾਹੌਲ ਬਿਲਕੁਲ ਇੱਕੋ ਜਿਹਾ ਰਿਹਾ।